ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? ਕਬੂਤਰ ਕਾਤਰ ਠੀਕ ਹੋਣਗੇ ਜੀ। ਅੱਜ ਤੜਕੇ ਤੜਕੇ ਵਲੌਗ ਦੀ ਸਟਾਰਟਿੰਗ ਕਰਤੀ ਆ। ਫਿਲਹਾਲ ਚੱਲੇ ਸੀ ਗਗਨ ਘਰੇ ਅੱਜ, ਠੀਕ ਹੈ ਜੀ। ਇੱਧਰ ਉਹ ਰਿਹਾ ਆਪਣਾ ਘਰ, ਤੁਸੀਂ ਦੇਖ ਸਕਦੇ ਹੋ ਇੱਥੋਂ, ਤੇ ਇਹ ਰਿਹਾ ਗਗਨ ਕਾ ਘਰ, ਉਹ ਖੜਾ ਚੋਬਰ ਤੜਕੇ ਤੜਕੇ ਬਗੈਰ ਕੋਟੀ ਕਾਟੀ ਪਾਈ ਤੋਂ। ਤੇ ਆਪਾਂ ਤੜਕੇ ਤੜਕੇ ਤੇ ਵਲੌਗ ਸਟਾਰਟ ਕਰਤਾ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ। ਅੱਜ ਜਾਣਾ ਆਪਾਂ ਕਿਤੇ, ਮਤਲਬ ਨਾਲ ਦੇ ਪਿੰਡ ਹੀ ਜਾਣਾ, ਥੋੜਾ ਜਿਹਾ ਕੰਮ, ਤਾਂ ਕਰਕੇ ਥੋੜੀ ਜਿਹੀ ਕੀ ਕਹਿੰਦੇ ਹੁੰਦੇ ਮੀਟਿੰਗ ਟਾਈਪ ਗੱਲਬਾਤ ਕਰਕੇ ਆਉਣੀ ਹੈ, ਤਾਂ ਕਰਕੇ ਜੀ। ਤੇ ਨਾਲੇ ਉੱਥੇ ਕੁੱਤੀ ਸੂਈ ਹੈ ਉਹਨਾਂ ਦੀ, ਤੇ ਇੱਕ ਕੁੱਤਾ ਕੱਲ ਵੀ ਦੇ ਬਲੌਗ 'ਚ ਵੀ ਵਿਖਾਇਆ ਸੀ ਤੇ ਐਤਕੀ ਵੀ ਦੇਖ ਕੇ ਆਉਣਾ, ਠੀਕ ਹੈ ਜੀ। ਆਪਾਂ ਇੱਕ ਕੁੱਤਾ ਰੱਖਣਾ, ਤੁਸੀਂ ਨਾਮ ਕਮੈਂਟ ਕਰ ਦਿਓ ਕੁੱਤੇ ਦਾ, ਠੀਕ ਹੈ ਜੀ। ਆਪਾਂ ਉਹੀ ਨੇਮ ਰੱਖਾਂਗੇ ਕੁੱਤੇ ਦਾ, ਠੀਕ ਹੈ ਚੋਬਰੋ। ਉਹਦੇ ਤੋਂ ਇਲਾਵਾ ਕੋਈ ਨੇਮ ਨਹੀਂ ਰੱਖਦੇ ਜੀ। ਤੁਹਾਡੀ ਗੱਲ ਪਹਿਲੇ ਨੰਬਰ ਤੇ, ਮੇਰੀ ਗੱਲ ਬਾਅਦ ਚੋਂ ਜੀ, ਠੀਕ ਹੈ ਚੋਬਰੋ। ਤੇ ਆਜੋ ਫਿਰ ਉੱਥੇ ਜਾ ਕੇ ਕੁੱਤੇ ਕੱਤੇ ਵਿਖਾਉਣੇ ਆ ਤੁਹਾਨੂੰ, ਮਿਲਦੇ ਆ ਫਿਰ ਅੱਗੇ ਅੱਗੇ ਵਲੌਗ ਕੰਟੀਨਿਊ ਕਰਦੇ ਆ ਅੱਜ ਦਾ ਨਵਾਂ ਨਵਾਂ। ਵੈਰੀਫਾਈ ਕਰ, ਚੱਲ ਵੈਰੀਫਾਈ ਕਰ ਦਿੱਤਾ ਕੁੱਤੀ।
ਇਹ ਕੀ ਹੈ ਭੈਣ ਚੋ ਤੂੰ?
ਚੱਲ।
ਖਾ ਨਾ ਜਾਵੇ ਕਿਤੇ, ਐ ਚੱਕ ਚੱਕਦੇ ਚੁੱਕਦੇ ਤਾਂ ਨਹੀਂ ਗੇ ਐ ਜੇ ਖਾ ਜੇ ਸਾਲੀ।
ਓਏ ਰੱਤਾ ਜਾਣਾ ਬੱਚਾ ਇੱਕ।
ਜਰਮਨ ਆ ਬੰਦਾ ਗਿਆ।
ਹਾਂ, ਜਰਮਨ ਆ, ਬੜੀ ਤਗੜੀ ਨਸਲ ਆ, ਕੁੜੀ ਹੈ ਵੀ।
ਆ ਕੁੱਤੀ ਜਰਮਨ ਹੈ ਭੈਣ ਚੋ।
ਹੈਗੀ ਤਾਂ ਜਰਮਨ ਆ, ਊਂ ਲੱਟਰ ਹੋਈ ਪਈ ਐ।
ਲਟਰ ਤਾਂ ਉਹ ਹੋਈ ਪਈ ਐ ਤੇ ਕ- ਕ- ਕੁਛ।
ਜੇ ਉਹ ਰੱਤਾ ਜਾਂ ਜਰਮਨ ਹੋਇਆ ਮੈਂ ਲੈ ਕੇ ਜਾਊਂ।
ਲੈ ਜੀ।
ਜਾਂ ਕਾਲਾ ਜਾਂ ਰੱਤਾ। ਚੱਕ ਇਹਨੂੰ ਕੁੱਤਾ ਵੇਖ। ਲਓ ਮੇਰੇ ਵੀਰੋ, ਤੇ ਹੁਣ ਆ ਗਏ ਸੀ ਗਗਨ ਘਰੋਂ ਪੁੱਠੇ। ਤੇ ਕਿਆ ਬਾਤ ਹੈ ਜੀ, ਮੀਂਹ ਆਉਣ ਲੱਗ ਗਿਆ। ਬਾਤ ਤਾਂ ਕਿਹੜੀ ਹੈ, ਅੱਜ ਘਰੇ ਵਿਹਲੇ ਸੀਗੇ ਤੇ ਕਬੂਤਰ ਉਡਾਉਣੇ ਸੀ, ਪਰ ਮੀਂਹ ਪੈਣ ਲੱਗ ਗਿਆ ਜੀ। ਇੱਧਰ ਆ ਦੇਖੋ, ਸੌ ਮੈਨੀ ਮੀਂਹ ਮਿੱਤਰੋ, ਕਣੀਆਂ ਕਣੀਆਂ ਪਈ ਜਾਂਦੀਆਂ ਤੇ ਛਤਰੀਆਂ ਆਪਣੀਆਂ ਬਾਹਰ ਪਈਆਂ ਭਿੱਜੀ ਜਾਂਦੀਆਂ। ਇਹਨੂੰ ਚੱਕ ਕੇ ਉੱਥੇ ਰੱਖ ਦਈਏ ਤੇ ਨਾਲੇ ਗੇਟ ਗੂਟ ਖੋਲੀਏ ਖੁੱਡੇ ਦਾ। ਤੇ ਅੱਜ ਤਾਂ ਯਾਰ ਘਰੇ, ਇੱਕ ਮਿੰਟ, ਮੈਂ ਕਿਹਾ ਅੱਜ ਤਾਂ ਘਰੇ ਸੀ ਯਾਰ, ਬੱਚੇ ਬੁੱਚੇ ਉਡਾਉਣੇ ਸੀ, ਕਬੂਤਰ ਉਡਾਉਣੇ ਸੀ ਜਾਲ ਜੂਲ ਚ ਜਿਹੜੇ ਨੂੰ ਧੁੱਪ ਲਵਾਉਣੀ ਸੀ, ਧੁੱਪ ਵੀ ਲਵਾਉਣੀ ਸੀ ਅੱਜ। ਪਰ ਕੀ ਕਰੀਏ, ਅੱਜ ਮੀਂਹ ਪੈਣ ਲੱਗ ਗਿਆ। ਕੋਈ ਨਾ, ਜੇ ਕੱਲ ਨੂੰ ਨਾ ਪਿਆ ਕੱਲ ਨੂੰ ਵੀ ਕਰੀ ਐਤਵਾਰ, ਕੱਲ ਨੂੰ ਹੈ ਸ਼ਨੀਵਾਰ ਤੇ ਪਰ ਪਰ ਅੱਜ ਮੀਂਹ ਪੈਣ ਲੱਗ ਗਿਆ, ਕੋਈ ਚੱਕਰ ਨਹੀਂ, ਇੱਕ ਦਿਨ ਮਿਸ ਹੋ ਗਿਆ ਕਿਉਂਕਿ ਹੁਣ ਸਕੂਲ ਵੀ ਜਾਣਾ ਜ਼ਰੂਰੀ ਆ ਨਾ ਨਾਲ ਨਾਲ, ਤਾਂ ਕਰਕੇ। ਇੱਕ ਰਾਂ ਕਬੂਤਰ ਵਿਖਾ ਦਈਏ ਖੁੱਡਾ ਖੋਲ ਕੇ, ਫਿਰ ਕਾਰ 'ਚ ਫੋਨ ਚਾਰਜ ਲਾਉਣੇ, ਨਾਲੇ ਦਸ ਮਿੰਟ ਸਟਾਰਟ ਕਰਕੇ ਕੋਈ ਗਾਣੇ ਗੁਣੇ ਸੁਣ ਲੈਂਦੇ ਆ। ਤੇ ਲਾਈਟ ਤਾਂ ਹੈ ਨਹੀਂ ਤੜਕੇ ਦੀ, ਫੋਨ ਵੀ ਡਾਊਨ ਹੈ। ਪਾਵਰ ਬੈਂਕ ਲਿਆਉਣ ਵਾਲੀ ਆ ਯਾਰ, ਪਾਵਰ ਬੈਂਕ ਲਿਆਂਦੀ ਹੋਵੇ, ਚਾਰਜ ਜੇਬ 'ਚ ਰੱਖੀ ਹੋਵੇ, ਜਦੋਂ ਔਨ ਡਾਊਨ ਨਾਲ ਦੀ ਨਾਲ ਚਾਰਜ ਕਰਕੇ ਬੈਟਰੀ ਚਾਰਜ। ਕਿਆ ਬਾਤ ਹੈ ਜੀ। ਲਓ ਜੀ ਇੱਧਰ ਕਿਆ ਬਾਤਾਂ ਨੇ, ਗੁੜਕਦੇ ਪਏ ਚੋਬਰ ਹੋਣੀ। ਤੇ ਹੁਣ ਨਾ ਯਾਰ ਖੁੱਡੇ 'ਚੋਂ ਹੋਰ ਹੀ ਸੈਂਟ ਜੀ ਤਰ੍ਹਾਂ ਸਮੈਲ ਜੀ ਆਉਂਦੀ ਹੈ, ਪਤਾ ਨਹੀਂ ਕੀ ਚੱਕਰ, ਪਤਾ ਨਹੀਂ ਇਹਦੀ ਆਉਂਦੀ ਹੈ, ਪਤਾ ਨਹੀਂ ਕਹਾਂ। ਇਹਦੇ ਗੇਟ ਕਿਵੇਂ ਖੁੱਲ੍ਹਾ ਪਿਆ ਕਿ ਰਾਤ ਮੈਂ ਹੀ ਖੋਲ ਗਿਆ ਸੀ। What is this bro?
ਇਹ ਕਿਵੇਂ ਖੁੱਲਾ ਬ్రో? ਫਰ ਟੂ ਹੈਲ ਕੀ ਕਹਿੰਦੇ ਹੁੰਦੇ, ਇਹ ਕਿਵੇਂ ਖੁੱਲਾ ਰਹਿ ਗਿਆ? ਰਹਿ ਰੂ ਗਿਆ ਹੋਣਾ, ਚੱਲ ਕਈ ਵਾਰੀ ਕੋਈ ਨਾ। ਪਰ ਕਬੂਤਰ ਬਾਹਰ ਨਿਕਲੇ ਜਾਂਦੇ ਚੋ, ਇਹਨਾਂ ਦੀ ਸਿਫਤ ਹੈ, ਦਸ ਨੰਬਰ ਇਹਨਾਂ ਨੂੰ ਦਿੱਤੇ ਗਏ ਆ ਇਸ ਗੱਲ ਤੋਂ। ਤੇ ਬਾਕੀ ਜੋ ਆਂਡੇ ਉਂਡੇ ਲਾਉਣ ਤੇ ਆ, ਇੱਧਰ ਆਂਡਿਆਂ ਥੱਲੇ ਬੈਠੀ ਆ ਕਬੂਤਰੀ, ਉੱਧਰ ਰੱਤੀ ਡੱਬੀ ਬੈਠੀ ਹੈ ਜੀ। ਕਿਆ ਬਾਤਾਂ ਨੇ, ਮਾਹੌਲ ਬਣਿਆ ਅੱਜ। ਚੋਬਰੋ ਤੁਹਾਨੂੰ ਧੁੱਪ ਲਵਾਉਣੀ ਸੀ, ਪਰ ਤੁਹਾਡੀ ਕਿਸਮਤ ਚੰਗੀ ਨਹੀਂ, ਮੀਂਹ ਪੈਣ ਲੱਗ ਗਿਆ ਤਾਂ ਕਰਕੇ ਜੀ। ਪਰ ਉਹ ਕਬੂਤਰ ਹਜੇ ਉੱਥੇ ਹੀ ਬਹਿੰਦਾ ਆਉਂਦੀ, ਉਹਨੇ ਥਾਂ ਮੰਨ ਲਈ ਆਪਦੀ, ਉਸ ਜਗ੍ਹਾ ਤੇ ਬੈਠਾ। ਕੋਈ ਨਾ, ਇੱਕ ਦੋ ਦਿਨ ਉਹਨੂੰ ਐਡਜਸਟ ਕਰਨ ਤੇ ਲੱਗਣਗੇ, ਪਰ ਸੈੱਟ ਹੋ ਜੂ ਪੂਰਾ। ਫਿਰ ਐਵੇਂ ਗੰਦ ਪਾਇਆ ਕਰੂ ਜਿਵੇਂ ਆਹ ਪਈ ਜਾਂਦਾ। ਪਹਿਲਾਂ ਉਹ ਇਹਦੇ ਤੋਂ ਵੀ ਜ਼ਿਆਦਾ ਗੰਦ ਪਾਉਂਦਾ ਹੁੰਦਾ, ਫੁੱਲ ਜ਼ਿਆਦਾ ਗਰਮ ਹੁੰਦਾ ਸੀ। ਜਿਹੜੇ ਪੁਰਾਣੇ ਵੀਰ ਭਰਾ ਕਬੂਤਰ ਵੇ ਮਤਲਬ ਬਲੌਗ ਵਹਿੰਦੇ ਆਪਣੇ, ਉਹਨਾਂ ਨੂੰ ਤਾਂ ਪਤਾ। ਪਰ ਇੱਧਰ ਮੀਂਹ ਵੀ ਪਈ ਜਾਂਦਾ ਤੇ ਮੀਂਹ ਹਟ ਗਿਆ, ਧੁੱਪ ਨਿਕਲਿਆ ਤਾਂ ਬਾਹਲੀ ਵਧੀਆ ਗੱਲ ਹੈ। ਤੇ ਇੱਕ ਰਾਂ ਗੇਟ ਗੂਟ ਲਾ ਦਈਏ ਜੀ, ਤੇ ਫਿਰ ਕਰਾਂਗੇ ਕੰਟੀਨਿਊ ਵਲੌਗ। ਠੀਕ ਹੈ ਜੀ, ਕੋਈ ਨਵਾਂ ਵਿਖਾਵਾਂਗੇ ਵਲੌਗ ਦੇ ਅੰਦਰ। ਮੈਂ ਚੱਲ ਅੱਜ ਵਧੀਆ ਵਲੌਗ ਬਣੂਗਾ, ਪਰ ਕੀ ਕਰੀਏ, ਮੀਂਹ ਪੈਣ ਲੱਗ ਗਿਆ ਜੀ। ਲਓ ਜੀ, ਤੇ ਹੁਣ ਰੁਕ ਗਿਆ ਮੀਂਹ, ਤੜਕੇ ਤਾਂ ਬਸ ਅੰਦਰ ਹੀ ਪਏ ਆ, ਤਿੰਨ ਵਜੇ ਆ। ਤੇ ਹੁਣ ਆਪਣੀ ਟਿੱਡੋ ਹੀ ਖੋਲੀ ਸੀ ਖੋਲੀ ਸੀ ਖੋਲੀ ਸੀ ਚੋਬਰੋ, ਉਹ ਤਾਰ ਕਿੰਨੇ ਲਾਤੀ ਯਾਰ ਉਤਲੀ? What is this bro? ਮੈਂ ਤਾਂ ਕੀ ਕਹਿੰਦੇ ਆ, ਉਹ ਤਾਰ ਤਾਂ ਸੜ ਸੁੜ ਗਈ ਸੀ, ਉਹ ਕਿੰਨੇ ਲਾਤੀ? ਪੱਕੀ ਗੱਲ ਆ ਬਈ ਸੌ ਪਰਸੈਂਟ ਔਰ ਰਸੋਈ ਚ ਕੰਧ 'ਚ ਕਰੰਟ ਆਉਂਦਾ, ਤਾਰ ਦਾ ਤਾਂ ਅੱਡ ਅੱਡ ਹੋਈ ਪਈ ਆ, ਤਾਂ ਚੱਲੀ ਜਾਂਦੀ ਉਹ ਲਾਈਟ। ਤੇ ਉਹ ਵੀ ਕਰਨਾ ਆਪਾਂ ਤੁਹਾਨੂੰ ਵਿਖਾਈ ਦੇਵਾਂ। ਪਰ ਉਹ ਜਿਹੜਾ ਇੱਧਰਲਾ ਬਲਬ ਆ ਨਾ ਬਈ, ਉਹਦੀ ਤਾਰ ਟੁੱਟੀ ਪਈ ਆ। ਹੁਣ ਚੁੱਪ ਚਾਪ ਅੰਦਰ ਜਾ ਕੇ ਤਾਰ ਲਾ ਦਈਏ, ਕੋਈ ਨਾ ਕੋਈ ਲੱਗ ਜੂਗਾ। ਮੈਂ ਤਾਰ ਲਾ ਕੇ ਤੁਹਾਨੂੰ ਉੱਤੇ ਚੜ੍ਹ ਕੇ ਵਿਖਾ ਦਿੰਦਾ ਕੀ ਸਿਸਟਮ ਹੈ। ਤੇ ਇਹਨੂੰ ਜਮੀ ਚ ਕਰ ਦਿੰਨੇ ਆ ਜੀ। ਤੜਕੇ ਦੀ ਮੀਂਹ ਪਈ ਜਾਂਦਾ ਸੀ ਤੇ ਵਿਚਾਰੀ ਨੂੰ ਖਾਣ ਖੂਨ ਨੂੰ ਹੈ ਨਹੀਂ ਕੁਝ ਵੀ, ਭੁੱਖੀਆਂ, ਤੇ ਤਾਂ ਕਰਕੇ ਜਮੀ ਪੱਠਿਆਂ 'ਚ ਕਰ ਦਿੰਨੇ ਆ। ਇੱਧਰ ਤਾਂ ਕਣਕ 'ਚ ਜਾਊਗੀ। ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ। ਹਾਂ, ਕੀ ਆ? ਕਿ ਨਹੀਂ ਬੰਦਾ, ਨਹੀਂ ਬੰਦਾ, ਫਿਰ ਚੁੱਪ ਕਰ ਜਾ, ਚੁੱਪ ਕਰ, ਚੁੱਪ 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 ਚਾਪ ਚੜੀ ਕਾ ਬਾਪ। ਭੱਜਣਾ ਭੱਜਣਾ, ਨਾਲੇ ਮੈਨੂੰ ਸੁੱਟੇਂਗੀ ਤੂੰ। ਤੇਰਾ ਤਾਂ ਕੀ ਜਾਣਾ, ਤੇਰੇ ਤਾਂ ਚਾਰ ਲੱਤਾਂ, ਮੇਰੇ ਨਾਲ ਕੋਈ ਬਾਂਹ ਹੱਥ ਬਾਂਹ ਤੜਾਏਂਗੀ। ਹੌਲੀ ਕਰ, ਹੌਲੀ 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 ਕੁੜੀ ਆ ਜਿਹੜੀ। ਹੌਲੀ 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 ਚੱਲ ਚੱਲ, ਇੱਧਰ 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 ਇੱਧਰ, ਪੱਠਿਆਂ 'ਚ ਪੱਠਿਆਂ 'ਚ ਪੱਠਿਆਂ 'ਚ। ਹਾਂ, ਇੱਥੇ ਜਿੰਨੇ ਮਰਜ਼ੀ ਖਾ ਲਾ ਕਣਕ ਨਾਲੋਂ। ਇੱਧਰ ਇੱਧਰ ਇੱਧਰ, ਸਾਲੇ ਗਲ ਘੋਟੇ ਨੇ। ਇੱਧਰ ਆ। ਲੈ ਇੱਥੇ ਖਾ ਲਾ ਜਿੰਨੇ ਮਰਜ਼ੀ, ਤੈਨੂੰ ਕੋਈ ਰੋਕਦਾ ਹੀ ਨਹੀਂ, ਭਾਵੇਂ ਸਾਰੀ ਦਿਹਾੜੀ ਲੱਗੀ ਰਹਿ। ਤੇ ਦੁਬਾਰਾ ਫਿਰ ਮੀਂਹ ਆ ਗਿਆ ਜੀ। ਹੁਣ ਚੱਲਦੇ ਕਬੂਤਰਾਂ ਕਬੂਤਰਾਂ ਕੋਲੇ। ਲੋ ਚੋਬਰੋ, ਰੈਡੀ ਸ਼ੈਡੀ ਹੋ ਗਏ ਤੇ ਹੁਣ ਚੱਲੇ ਸੀ ਆਪਣੇ ਬੋਰ ਵਾਲਾ ਇੰਜਨ ਨਹੀਂ ਆਸ਼ੇ ਦਾ ਰੱਖਿਆ ਜਿੱਥੇ, ਉਹ ਸਾਹਮਣੇ ਤੁਹਾਨੂੰ ਵਿਖਾਉਣਾ ਮੈਂ ਕਰਾਂ ਦਾ। ਔਰ ਆ ਜੀ, ਜੂ ਮਾਰਦੀ ਔਰ ਆ। ਉਹਦੇ ਤੇ ਪੱਲੀ ਬੰਨਣ ਚੱਲੇ ਆ, ਜਗਾੜ ਪਈ ਜਾਂਦਾ। ਡੈਡੀ ਕਹਿੰਦਾ ਪੱਲੀ ਬੰਨਿਆ ਉਹਦੇ ਤੇ, ਮੈਂ ਕੋਈ ਨਹੀਂ ਡੈਡੀ ਬੰਨੇ ਹੋਣੇ ਆ। ਤੇ ਲੋਈ ਲੈ ਲਈ ਜੀ ਆਪਾਂ, ਤੇ ਹੁਣ ਚੱਲੀਏ ਜੀ ਸਿੱਧਾ ਪੱਲੀ ਬੰਨਣਾ। ਆਹ ਹਾਂ, ਮੁੱਠੀ ਮੁੱਠੀ ਕਣੀ ਦੀ ਬਾਹਰ ਪੈਂਦੀ ਆ, ਕਿਆ ਬਾਤਾਂ ਨੇ। ਤੇ ਹੁਣ ਪੱਲੀ ਬੰਨੇ ਆਈਏ ਜੀ, ਔਰ ਹੀ ਪੱਲੀ ਚੱਕ ਕੇ ਬੰਨੇ ਆਈਏ। ਲੋ ਮੇਰੇ ਵੀਰੇ, ਪਹੁੰਚ ਚੁੱਕੇ ਸੀ ਆਪਣੇ ਇੰਜਨ ਕੋਲੇ ਜੀ। ਆਸ਼ੇ ਦਾ ਰੱਖਿਆ ਹੋਇਆ ਜੀ ਜੁਗਾੜ ਕਰਕੇ ਜੀ, ਥੱਲੇ ਬਣਾ ਕੇ ਮਤਲਬ ਇੱਟਾਂ ਦਾ ਥੜਾ ਜਿਹਾ ਬਣਾ ਕੇ ਫਿੱਟ ਕੀਤਾ ਉੱਤੇ। ਤੇ ਮਤਲਬ ਹੈਂਡਲ ਤਾਂ ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਅਮਨੀਤ ਘਰੇ ਆ, ਪਤਾ ਨਹੀਂ ਸਾਡੇ ਘਰੇ ਆ, ਇੰਨਾ ਨਹੀਂ ਮੈਨੂੰ ਪਤਾ। ਪਰ ਇੰਜਣ ਆਪਣਾ ਆ ਰਿਹਾ ਜੀ, ਸ਼ੌਂਕ ਕਰ ਲਓ ਇੰਜਣ ਦਾ ਜੀ, ਖੱਟੀਆਂ ਅੱਖਾਂ ਦਾ, ਠੀਕ ਹੈ ਜੀ। ਤੇ ਸਾਰੀ ਦਿਹਾੜੀ ਉੱਡਦਾ ਇਹ, ਠੀਕ ਹੈ ਜੀ। ਦੋ ਤਿੰਨ ਕਈ ਵਾਰੀ ਤਾਂ ਦੋ ਤਿੰਨ ਦਿਨ ਲਗਾਤਾਰ ਹੀ ਉੱਡਦਾ ਤੇ ਕਈ ਵਾਰੀ ਉੱਡਦਾ ਹੀ ਨਹੀਂ। ਹੁਣ ਬੰਦ ਕੀਤਾ ਹੋਇਆ ਜੀ, ਖੁੱਡੇ 'ਚ ਤਾੜਿਆ ਪਿਆ ਤੇ ਉੱਤੋਂ ਦੀ ਖੁੱਡੇ 'ਚ ਤਾਂ ਤਾੜਨ ਵਾਲਾ ਜਾਲ 'ਚ ਸੀਗਾ ਤੇ ਹੁਣ ਉੱਤੋਂ ਦੀ ਖੁੱਡਾ ਚੜਾਉਣੇ ਆਪਾਂ, ਖੁੱਡੇ 'ਚ ਪਾਵਾਂਗੇ ਜੀ। ਤੇ ਇੱਧਰ ਨੇ ਆਪਣਾ ਬੋਰ ਜੀ, ਠੀਕ ਹੈ ਚੋਬਰੋ, ਉਹ ਵੀ ਵਿਖਾ ਦਿੰਨੇ ਆ। ਮੇਰੇ ਖਿਆਲ 'ਚ ਪਾਣੀ ਉੱਤੇ ਆ ਗਿਆ ਯਾਰ, ਪਾਣੀ ਵੇਖਿਓ ਇੱਕ ਮਿੰਟ, ਕਿਤੇ ਫੋਨ ਫਾਨ ਨਾ ਡਿੱਗ ਪਏ। ਫੋਨ ਦਾ ਚੱਲ ਕੋਈ ਨਹੀਂ ਆ, ਆਪ ਨਾ ਡਿੱਗ ਪਈਏ। ਹੋ ਰਿਹਾ ਜੀ, ਠੀਕ ਹੈ ਚੋਬਰੋ। ਤੇ ਆਹ ਦੇਖੋ ਪਾਣੀ ਮਤਲਬ ਉੱਤੇ ਆ ਗਿਆ, ਕੋਈ ਚੱਕਰ ਨਹੀਂ। ਤੇ ਡਰ ਜਿਹਾ ਲੱਗਦਾ ਕਿਤੇ ਉਹ ਨਾ ਹੋਵੇ ਝੋਲਾ ਜਿਹਾ ਖਾ ਕੇ ਜਾਈਏ ਵਿੱਚ ਕਿਤੇ, ਇੱਥੇ ਹੋ ਜੇ ਆਪਣਾ ਕੰਮ ਡਨ। ਲਓ ਮੇਰੇ ਵੀਰੇ, ਪੱਲੀ ਪੁੱਲੀ ਬੰਨ ਕੇ ਓਕੇ ਰਿਪੋਰਟ ਕਰਤੀ ਜੀ, ਧਾਗਾ ਵੀ ਬੰਨਤਾ ਜੀ, ਕਹਿੰਦੇ ਧਾਗਾ ਬੰਨਤਾ ਚੋਬਰ ਤੇ। ਹੁਣ ਇਹਨੂੰ ਜੀ ਇੱਥੇ ਬਸ ਕਰਤਾ ਪੈਕ। ਹੁਣ ਸਿੱਧਾ ਜਦੋਂ ਝੋਨਾ ਝੋਨਾ ਲਾਇਆ ਉਦੋਂ ਖੋਲਾਂਗੇ, ਜਾਂ ਇੱਕ ਦੋ ਵਾਰੀ ਕਣਕ ਨੂੰ ਪਾਣੀ ਲਾਇਆ ਉਦੋਂ ਖੋਲਾਂਗੇ, ਠੀਕ ਹੈ ਜੀ। ਉਹ ਆਪੇ ਖੋਲ ਖੋਲ ਲੈਣਗੇ, ਠੀਕ ਹੈ ਚੋਬਰੋ। ਤੇ ਹੁਣ ਚੱਲਦੇ ਹਾਂ ਜੀ ਘਰਾਂ ਨੂੰ, ਤੇ ਹੋਰ ਆਪਣਾ ਘਰ ਵਿਖਾ ਦਿੰਦੇ ਆ ਜੀ, ਵਿਊ ਘਰ ਦਾ ਵਿਊ ਵਿਖਾ ਦਿੰਦੇ ਆ ਵਨ ਐਕਸ ਤੇ ਕਰਕੇ। ਲਾਈਟ ਵੀ ਗਈ। ਲਓ ਜੀ ਚੈੱਕ ਕਰੋ ਫਿਰ ਆਪਣਾ ਘਰ, ਠੀਕ ਹੈ ਚੋਬਰੋ। ਲਾਈਟ ਗਈ, ਅੱਗੇ ਤੋਂ ਬਲਬ ਜਗਦੇ ਹੁੰਦੇ ਆ, ਪਰ ਕੋਈ ਚੱਕਰ ਨਹੀਂ, ਫੋਨ ਆਪਣਾ ਚਾਰਜ ਆ, ਟੈਨਸ਼ਨ ਨਹੀਂ ਲੈਣੀ ਆਪਾਂ ਇੱਕ ਤਾਂ। ਲਓ ਜੀ ਆ ਗਏ ਜੀ ਇੱਧਰਲੇ ਘਰੇ, ਤੇ ਇੱਧਰ ਕਾਰ ਖੜੀ ਆਪਣੀ, ਠੀਕ ਹੈ ਚੋਬਰੋ। ਮੀਂਹ ਮੂੰਹ ਚ ਹੁਣ ਯਾਰ ਇਹਦੇ ਤੇ ਉਹ ਪਾਉਣ ਵਾਲੀ ਆ, ਕੀ ਕਹਿੰਦੇ ਹੁੰਦੇ ਆ ਯਾਰ, ਪਾਈਆਂ ਵੀ ਆ ਨਾ ਸਾਲਾ, ਇੱਕਦਮ ਓਕੇ ਤੇ ਨਾਮ ਨਹੀਂ ਆਉਂਦਾ ਹੁੰਦਾ। ਚੱਲ ਛੱਡੋ ਭਰਾ। ਤੇ ਬਾਕੀ ਓਕੇ ਦੀ ਰਿਪੋਰਟ ਆ ਜੀ, ਮੀਂਹ ਮੂੰਹ ਪੈ ਕੇ ਹਟ ਗਿਆ। ਤੇ ਇੱਧਰ ਆਪਣਾ ਟੁੱਟਿਆ ਮੰਜਾ ਬਾਹਰ ਆ, ਕੁਰਸੀ ਸੁੱਖ ਨਾਲ ਆਪੇ ਧੋਤੀ ਗਈ ਨੈਚੁਰਲ ਪਾਣੀ ਨਾਲ। ਤੇ ਹੁਣ ਸਾਲਾ ਕੋਈ ਕਰੰਟ ਕਰੰਟ ਨਾ ਆ ਜੇ, ਮੈਨੂੰ ਤਾਂ ਇਹ ਡਰ ਲੱਗਦਾ ਪਿਆ, ਪਰ ਡਰ ਨਾਲ ਡਰ ਦੇ ਅੱਗੇ ਜੀਤ ਹੈ। ਇੱਕ ਮਿੰਟ, ਵਾਹਿਗੁਰੂ ਸੱਚੇ ਪਾਤਸ਼ਾਹ, ਨਹੀਂ ਆਉਂਦਾ, ਨਹੀਂ ਆਉਂਦਾ, ਵਾਹਿਗੁਰੂ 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 ਵਾਹਿਗੁਰੂ। ਆਪਣੀ ਘਰ ਦੀ ਫਿਟਿੰਗ ਉਹੋ ਜਿਹੀ ਆ। ਤੁਹਾਨੂੰ ਇੱਕ ਚੀਜ਼ ਵਿਖਾਵਾਂ, ਜਾਦੂ ਵਾਲੀ ਚੀਜ਼ ਬਾਈ, ਨੋਟ ਕੀ ਕਹਿੰਦੇ ਹੁੰਦੇ, ਵੈਰੀ ਨਾਈਸ ਐਕਸਪੈਰੀਮੈਂਟ ਚੀਜ਼ ਆ ਬਾਈ, ਬਹੁਤ ਬਹੁਤ ਘੈਂਟ ਚੀਜ਼ ਆ। ਹੁਣ ਚੁੱਪ ਰਹੋ, ਉਹ ਬੜਾ ਬਾਣਾ ਜਿਹੜਾ ਉਹਦੀ ਤਾਰ ਟੁੱਟੀ ਵੀ ਆ ਜਮਾਂ, ਇੱਕ ਤਾਰ ਲੱਗੀ ਤੇ ਇੱਕ ਟੁੱਟੀ ਵੀ ਆ। ਇੱਥੋਂ ਆਏ ਤਾਰ ਜਾਂਦੀ ਤੇ ਉੱਥੋਂ ਤਾਰ ਟੁੱਟੀ ਆ, ਇੱਕ ਤਾਰ ਲੱਗੀ ਤੇ ਇੱਕ ਟੁੱਟੀ ਆ। ਆਪਣੇ ਆਪ ਉੱਥੇ ਕਰੰਟ ਜਾਈ ਜਾਂਦਾ ਜੀ ਉਸ ਤਾ ਬਲਬ 'ਚ, ਤੇ ਉਹ ਜਾਂਦਾ ਕੰਧ ਥਰੂ, ਠੀਕ ਹੈ ਚੋਬਰੋ। ਇਹ ਆਪਣੇ ਕਰਨ ਵਾਲੀ ਆ ਫਿਟਿੰਗ, ਮਤਲਬ ਕੰਧ ਦੀ ਉਹ ਤਾਰ ਲਾਉਣ ਵਾਲੀ ਆ। ਤੇ ਉਹ ਤੁਹਾਨੂੰ ਉੱਤੇ ਜਾ ਕੇ ਵਿਖਾਉਣੇ ਆ ਜੀ ਕਿਵੇਂ ਲਾਈਟ ਜਗੀ ਜਾਂਦੀ ਹੈ ਕਿਵੇਂ ਨਹੀਂ। ਤੇ ਉਹ ਬਹੁਤ ਮਤਲਬ ਖਤਰੇ ਵਾਲਾ ਕੰਮ ਹੀ ਹੈ ਜੇ ਉਹਨੂੰ ਹੱਥ ਲੱਗ ਗਿਆ ਜਾਂ ਪੌੜੀਆਂ ਪੂੜੀਆਂ ਥਾਂ ਦੀ। ਪਹਿਲਾਂ ਜਾ ਕੇ ਅੰਦਰੋਂ ਤਾਰ ਲਾਈਏ, ਠੀਕ ਆ ਜੀ, ਤੇ ਫਿਰ ਹੀ ਆਪਾਂ ਕੋਠੇ ਤੇ ਚੜ੍ਹ ਕੇ ਤੁਹਾਨੂੰ ਵਿਖਾਵਾਂਗੇ, ਹੋਰ ਨਾਲ ਲੱਗ ਜਾਂਗੇ, ਠੀਕ ਹੈ ਚੋਬਰੋ। ਤੇ ਇੱਧਰ ਬਲਬ ਦੀ ਤਾਰ ਲਈ ਵੀ ਆ, ਵਨ ਐਕਸ ਤੇ ਕਰ ਲਿਆ ਮੈਂ। ਤੇ ਬਾਕੀ ਇੱਧਰ ਆਂਡੇ ਉਂਡੇ ਲਾਉਣ ਤੇ ਪੂਰੀ ਗੱਲਬਾਤ ਆ ਇਹਨਾਂ ਦੀ।
ਉਧਰ ਕਿਹੜੀ ਜੋੜੀ ਆ ਉਹ ਗਲਤ, ਚੱਲ ਕੋਈ ਨਾ, ਕਬੂਤਰ ਨਾਲ ਲੱਗ ਗਈ ਉਹ, ਕੋਈ ਨੀ, ਬੱਚੇ ਬੁੱਚੇ ਆਪੇ ਕਢਾ ਕਢਾ ਲਾਂਗੇ ਉਹਦੇ ਵੀ। ਲਾਉਣਾ ਤਾਂ ਇਹਦੇ ਨਾਲ ਸੀ, ਲੱਗ ਉਹਦੇ ਨਾਲ ਕੋਈ ਤੂੰ ਛੜਾ ਹੀ ਰਿਹਾ ਚੋਬਰਾ, ਮੇਰੇ ਕੋਲ ਪਹਿਲਾਂ ਵੀ ਛੜਾ ਸੀ ਤੇ ਹੁਣ ਵੀ ਛੜਾ ਹੀ ਆ ਤੂੰ। ਆਹ ਵਾਲਾ ਜੀ ਜਿਹੜਾ ਨਵਾਂ, ਠੀਕ ਹੈ ਚੋਬਰੋ, ਤੇ ਹੁਣ ਫੁੱਲ ਮਸਤ ਬਣੀ ਜਾਂਦਾ। ਤੇ ਮਤਲਬ ਬੱਚੇ ਬੁੱਚੇ ਤਾਂ ਨੀ ਨਿਕਲੇ ਉਧਰ, ਨਿਕਲਣ ਵਾਲੀ ਆ, ਇਧਰੋਂ ਆਂਡਾ ਉਂਡਾ ਲਾਉਣ ਵਾਲਾ। ਸਾਰਿਆਂ ਤੋਂ ਪਹਿਲਾਂ ਸੱਚ ਜਿਹੜੀ ਮੌਕੇ ਵਾਲੀ ਚੀਜ਼ ਆ ਉਹ ਵਿਖਾਉਣੇ ਆ। ਆਹ ਤਾਰ ਲਾਈਏ, ਤਾਰ ਤਾਂ ਦਿੱਤੀ ਮੈਂ ਲਾ, ਤੇ ਹੁਣ ਬਲਬ ਹੋ ਗਏ ਬੰਦ, ਤੇ ਹੁਣ ਉੱਤੇ ਜਾ ਕੇ ਵਿਖਾਉਣੇ ਆ ਜੀ ਕੀ ਜੁਗਾੜਮੈਂਟ ਹੈ। ਲਓ ਜੀ ਪਹੁੰਚ ਚੁੱਕੇ ਆ ਕੋਠੇ ਤੇ। ਹੁਣ ਆਏ ਨਾ ਕਿ ਵੀ ਤੂੰ ਤਾਂ ਜਾਣ ਕੇ ਤਾਰ ਲਾਤੀ, ਉਹ ਆਉਂਦੀ ਅੰਦਰੋਂ ਤਾਰ ਆਪਣੇ, ਠੀਕ ਹੈ ਚੋਬਰੋ। ਆ ਬਲਬਾਂ ਨੂੰ ਆ ਦੇਖੋ, ਮੇਨ ਤਾਰ ਆਹ ਵਾਈਟ ਆ, ਉੱਥੋਂ ਉਹ ਬਲਬ ਦਾ ਕਰਤਾ ਆਪਾਂ, ਇਧਰੋਂ ਆਹ ਬਲਬ ਦਾ ਕਰਤਾ ਆਪਾਂ, ਠੀਕ ਹੈ ਚੋਬਰੋ। ਆ ਤਾਰ ਸਿੱਧੀ ਗਈ ਉਧਰ ਕਮਰੇ 'ਚ। ਤੇ ਜੀ ਇੱਧਰ ਦੇਖੋ ਬਾਈ, ਤੁਹਾਨੂੰ ਯਕੀਨ ਨਹੀਂ ਹੋਣਾ ਵੀ ਐਵੇਂ ਮਾਰਦਾ ਭਕਾਈ। ਆਹ ਦੇਖੋ ਤਾਰ ਸੜੀ ਵੀ ਆ, ਪ੍ਰੋਪਰ ਸੜੀ ਵੀ ਆ, ਆਹ ਵੀ ਸੜੀ ਵੀ ਆ, ਆਹ ਵੀ ਸੜੀ ਵੀ ਆ, ਤੇ ਆਹ ਡਿੱਗੀ ਪਈ ਆ ਥੱਲੇ ਜੋੜ, ਠੀਕ ਹੈ ਜੀ। ਤੇ ਹੁਣ ਵੇਖ ਲਓ ਵੀ ਉੱਥੋਂ ਐ ਕਰੰਟ ਆਈ ਜਾਂਦਾ। ਆਹ ਤਾਰ ਟੁੱਟੀ ਸੀਗੀ, ਠੀਕ ਹੈ ਚੋਬਰੋ, ਟੁੱਟੀ ਤਾਰ ਤੋਂ ਵੀ ਇੱਥੋਂ ਦੀ ਪਤਾ ਨਹੀਂ ਕਰੰਟ ਆਓ ਉੱਥੋਂ, ਮਤਲਬ ਥੱਲੋਂ ਕੋ ਵੀ ਕੰਧ ਚੋਂ ਕਰੰਟ ਆਉਂਦਾ ਸੀ, ਤਾਂ ਕਰਕੇ ਗਾਂਹ ਇੱਥੇ ਜਿਹੜਾ ਬਲਬ ਲੱਗਿਆ ਉੱਥੋਂ ਖੜ ਕੇ ਮੈਂ ਵਿਖਾਇਆ ਸੀ ਨਾ, ਤੇ ਉਹ ਬਲਬ ਜਗੀ ਜਾਂਦਾ ਸੀ, ਕਰੰਟ ਗਾਂਹ ਜਾਈ ਜਾਂਦਾ ਸੀ। ਕੁਦਰਤੀ ਆਪਾਂ ਉੱਧਰ ਦੀ ਨਹੀਂ ਆਏ ਪੌੜੀਆਂ ਥਾਂ ਦੀ, ਕਿਉਂਕਿ ਆ ਸਾਰੀ ਥਾਂ 'ਚ ਕਰੰਟ ਸੀਗਾ ਰਸ ਰਸੋਈ 'ਚ, ਤੇ ਨਹੀਂ ਤਾਂ ਆਪਾਂ ਨੂੰ ਕਰੰਟ ਲੱਗ ਜਾਣਾ ਸੀ, ਕਿਉਂਕਿ ਉਹ ਪੌੜੀਆਂ ਉਹਦੇ ਨਾਲ ਆ, ਪਰ ਬਚਤ ਰਹਿ ਗਈ, ਠੀਕ ਹੈ ਚੋਬਰੋ। ਅੱਗੇ ਅਕਸਰ ਮੈਂ ਉੱਧਰ ਦੀ ਆਉਣਾ ਹੁੰਦਾ, ਪਰ ਅੱਜ ਬਚ ਗਏ ਵਾਹਿਗੁਰੂ ਦੀ ਕਿਰਪਾ ਨਾਲ। ਪਰ ਆਹ ਦੇਖੋ ਜੀ, ਇਹਨੂੰ ਹੁਣ ਆਪਾਂ ਤਾਰ ਨਹੀਂ ਲਾਉਂਦੇ, ਠੀਕ ਹੈ ਜੀ, ਬਲਬ ਬੁਲਬ ਨਹੀਂ ਜਗਾਉਂਦੇ ਯਾਰ, ਐਵੇਂ ਕੋਈ ਹੱਥ ਹੁੱਥ ਲੱਗ ਜਾਂਦਾ ਬਾਈ ਚਾਂਸ ਕਿਸੇ ਦਾ, ਤਾਂ ਕਰਕੇ ਜੀ। ਤੇ ਹੁਣ ਸਵੇਰੇ ਜੋੜ ਲਾਵਾਂਗੇ, ਹੁਣ ਤਾਂ ਗਿੱਲਾ ਕੰਮ, ਠੀਕ ਹੈ ਚੋਬਰੋ, ਤੇ ਤਾਂ ਕਰਕੇ। ਬਾਕੀ ਵੇਖੋ ਯਾਰ ਵੀ ਟੁੱਟੀ ਤਾਰ ਤੇ ਵੀ ਕਰੰਟ ਆਈ ਜਾਂਦਾ, ਇੱਕ ਤਾਰ ਉਹ ਵੇਖ ਲਓ ਵੀ ਅੱਗੋਂ ਉਧਰੋਂ ਐਂ ਕਰੰਟ ਆਉਂਦਾ ਤੇ ਐਂ ਜਾਂਦਾ, ਕੋਈ ਐਂ ਨਹੀਂ ਵੀ ਹੋਰ ਤਾਰ ਲੱਗੀ ਆ, ਤੁਹਾਡੇ ਸਾਹਮਣੇ ਸਾਰਾ ਕੁਝ ਆ, ਵੀ ਨਾ ਤੋੜੀ ਆ, ਸੜੀ ਤਾਰ ਆ, ਤਾਂ ਵੀ ਕਰੰਟ ਜਾਈ ਜਾਂਦਾ ਗਾਂਹ, ਤਾਂ ਕਰਕੇ, ਠੀਕ ਹੈ ਜੀ। ਮੈਂ ਵਿਖਾ ਦਈਏ ਨਾਲੇ ਹੁਣ ਕਬੂਤਰਾਂ ਤੇ ਮਾੜੇ ਮੋਟੇ ਨਿਗਾਹ ਮਰਾ ਦਿੰਦੇ ਆ। ਤੇ ਅੱਜ ਤੜਕੇ ਤਾਂ ਤੁਹਾਨੂੰ ਪਤਾ ਨਾ ਹੀ ਤਾਂ ਕੋਈ ਕਬੂਤਰ ਕਬਾਤਰ ਉਡਾਇਆ ਤੇ ਨਾ ਹੀ ਕਬੂਤਰਾਂ ਕੋਲੇ ਬਾਹਲਾ ਆਏ ਆਪਾਂ, ਸਾਰਾ ਦਿਨ ਅੰਦਰ ਪਏ ਰਹੇ ਰਜਾਈ 'ਚ, ਤੇ ਤਾਂ ਕਰਕੇ ਜੀ। ਵੈਸੇ ਠੰਡ ਹੋ ਗਈ, ਧੁੰਦ ਧੁੰਦ ਡਿੱਗ ਪਈ, ਠੀਕ ਹੈ ਜੀ, ਧੁੰਦ ਆ ਗਈ, ਮਤਲਬ ਡਿੱਗਣ ਨੂੰ ਕੀ ਆ, ਉਹ ਫੜੀ ਸੀਗਾ ਕਿਸੇ ਨੇ, ਤੇ ਧੁੰਦ ਆ ਗਈ ਜੀ, ਤੇ ਮੀਂਹ ਮੂੰਹ ਮਤਲਬ ਪੈ ਕੇ ਹਟ ਗਿਆ। ਤੇ ਹੁਣ ਚੱਲਦੇ ਹਾਂ ਜੀ ਥੱਲੇ ਕਬੂਤਰਾਂ ਕੋਲੇ ਜੀ। ਲੋ ਬਾਈ, ਤੇ ਇੱਧਰ ਡੋਲੀ ਡੋਲੀ ਵੀ ਉੱਧਰ ਲੈ ਕੇ ਚੱਲਦੇ ਆ, ਨਾਲੇ ਨਾਲੇ ਇੱਥੇ ਯਾਰ ਇਹਨਾਂ ਦਾ ਆਲਣਾ ਬਣਾ ਕੇ ਦਿੰਦੇ ਆ ਬਈ, ਆਂਡੇ ਉਂਡੇ ਲਾ ਲੈਣਗੇ ਵਿਚਾਰੇ, ਠੀਕ ਹੈ ਚੋਬਰੋ। ਨਵਾਂ ਜੋੜਾ ਰੱਤੀ ਨਾਲ। ਤੇ ਇੱਧਰ ਇਹਨਾਂ ਦਾ ਮਾਹੌਲ ਕਿਵੇਂ ਆ? ਓਕੇ ਰਿਪੋਰਟ ਹੈ ਕੰਮ। ਨਾਲੇ ਇੱਧਰ ਨਿਗਾਹ ਮਾਰ ਲਈਏ ਮਾੜੀ ਜੀ।
ਜ਼ਰੂਰੀ ਥੋੜਾ ਵੀ ਦਾਣੇ ਪਾਉਣ ਲੱਗਿਆ ਨੇ ਮਾਰਨੀ ਆ, ਹੁਣ ਵੀ ਮਾੜੇ ਚੈੱਕ ਕਰ ਲੈਣ। ਠੀਕ ਆ ਜੀ, ਠੀਕ ਆ, ਓਕੇ ਰਿਪੋਰਟ ਹੈ। ਤੇ ਉਧਰੋਂ ਆਂਡਾ ਲਾਉਣ ਤੇ ਆ ਇਹਦੀ ਘਰ ਵਾਲੀ ਜੀ, ਆ ਥੋੜੇ ਦਿਨ ਹੀ ਆ, ਇੱਕ ਅੱਧਾ ਦਿਨ ਹੀ ਆ। ਠੀਕ ਹੈ ਚੋਬਰੋ। ਤੇ ਇੱਕ ਮਿੰਟ ਜੀ, ਤੇ ਇਹਦਾ ਚੱਲ ਅੱਜ ਇਹਦਾ ਥੰਬਨੇਲ ਲਾ ਲਾਂਗੇ ਵੀ ਕਬੂਤਰੀ ਆਂਡਾ ਲਾਉਣ ਤੇ ਆ। ਮਸਤ ਆ ਕਬੂਤਰੀ, ਜਮਾ ਓਕੇ ਦੀ ਰਿਪੋਰਟ ਆ ਜੀ। ਤੇ ਬਈ ਇਹ ਆਂਡਾ ਲਾਉਣ ਤੇ, ਤੇ ਇੱਧਰ ਨਾ ਡੱਕੇ ਡੁੱਕੇ ਸਿੱਟਤੀ ਲਿਆਣ ਕੇ, ਕੱਲ੍ਹ ਨੂੰ ਸਿੱਟਾਂਗੇ, ਹੁਣ ਤਾਂ ਗਿੱਲਾ ਕੰਮ। ਤੇ ਫਿਰ ਇੱਥੇ ਵਿਚਾਰੇ ਆਂਡੇ ਉਂਡੇ ਲਾ ਲੈਣਗੇ। ਜੋੜੀ ਚੰਗੀ ਆ ਜੋੜੀ ਆਪਣੇ ਸਾਰੇ ਕਬੂਤਰਾਂ ਨਾਲੋਂ। ਤੇ ਉਹ ਤੇ ਹੁਣ ਪਾਣੀ ਪੂਣੀ ਲੈ ਜਾਂਦਾ ਜੀ ਗਰਮ ਕਰਕੇ, ਤੇ ਪਾ ਦਈਏ ਕਬੂਤਰਾਂ ਨੂੰ ਦਾਣੇ ਪਾਣੀ ਕਰ ਦਈਏ। ਓਕੇ ਦੀ ਰਿਪੋਰਟ। ਚਲੋ ਆਹੀ ਕੰਮ ਕਰ ਦਈਏ ਤੜਕੇ ਦਾ, ਹੋਰ ਤਾਂ ਨਹੀਂ ਕੀਤਾ, ਦਾਣੇ ਦੂਣੇ ਤਾਂ ਪਾ ਦਈਏ ਕਬੂਤਰਾਂ ਨੂੰ। ਠੀਕ ਆ ਜੀ, ਤੇ ਆਇਓ ਫਿਰ। ਤੇ ਠੰਡ ਬਹੁਤ ਲੱਗੀ ਜਾਂਦੀ ਹੈ, ਪੁੱਛੋ ਨਾ ਚੋਬਰੋ, ਪੁੱਛੋ ਨਾ। ਤੇ ਇੱਕ ਮਿੰਟ ਇੱਥੇ ਰੱਖ ਦਈਏ ਤੇ ਗੇਟ ਲਈ ਪਹਿਲਾਂ ਦਾਣੇ ਵਾਲਾ ਕੌਲੀ ਚੱਕ ਲਿਆ ਮੈਂ ਉਧਰ ਉਧਰਲੇ ਘਰੋਂ, ਕੌਲੀ ਨਾਲ ਮਿਣ ਕੇ ਪਾ ਦਾਂਗੇ। ਮਿਣ ਕੇ ਤਾਂ ਕੀ ਆ ਵੀ ਕੌਲੀ ਨਾਲ ਦਾਣੇ ਪਾਉਣੇ ਸੌਖੇ ਆ, ਊਂ ਡੋਲੇ ਜਾਂਦੇ। ਠੀਕ ਆ ਜੀ, ਤਾਂ ਕਰਕੇ ਉਹ ਜੀ ਕੌਲੀ ਲਿਆਣ ਕੇ ਦਾਣਿਆਂ ਦੀ ਭਰ ਵੀ ਲਈ। ਤੇ ਹੁਣ ਟਰੇ ਨੂੰ ਮਾੜਾ ਜਿਹਾ ਕਰ ਲਈਏ ਸਾਫ਼। ਠੀਕ ਆ ਜੀ, ਕਰਤੀ ਓਕੇ ਦੀ ਰਿਪੋਰਟ, ਜਮਾਂ ਕਲੀਨ ਆ ਵਿੱਚੋਂ। ਤੇ ਆਜੋ ਬਾਈ, ਆਜੋ ਆਜੋ ਚੋਬਰੋ, ਖਾ ਲਓ ਦਾਣੇ। ਚੋਬਰੋ ਦਾਣੇ ਦੂਣੇ ਪਾ ਕੇ ਓਕੇ ਰਿਪੋਰਟ ਹੋ ਗਿਆ ਕਰਾ, ਇਹਨਾਂ ਨੂੰ ਖਾ ਲੈਣ ਦੋ, ਫਿਰ ਹੋਰ ਪਾ ਦਿੰਨੇ ਆ ਥੋੜੇ ਜਿਹੇ। ਨਾਲੇ ਇੱਧਰ ਵੀ ਚੋਬਰਾਂ ਨੂੰ ਟਰੇਆਂ ਕੱਢ ਲਈਏ ਬਾਹਰ। ਠੀਕ ਹੈ ਜੀ, ਪਾਣੀ ਵਾਲਾ ਭਾਂਡਾ ਤੇ ਟਰੇਆਂ ਦਾਣੇ ਵਾਲੀ। ਲਓ ਜੀ, ਇੱਕ ਮਿੰਟ ਉਸਤਾਦ ਜੀ, ਲਓ ਲਓ ਮੇਰੇ ਵੀਰੋ, ਪਾਣੀ ਵਾਲੀ ਟਰੇ ਤਾਂ ਬਾਹਰ ਕੱਢ ਲਈ ਤੇ ਦਾਣੇ ਵਾਲੇ ਵੀ ਦਾਣੇ ਤਾਂ ਪਏ ਸੀ। ਚਲੋ ਕੋਈ ਨਾ, ਦੁਬਾਰਾ ਤਾਜ਼ੇ ਪਾ ਦਿੰਨੇ ਆ, ਇਹਨਾਂ ਨੂੰ ਪਾ ਦਿੰਨੇ ਆ, ਐਵੇਂ ਵੇਸਟ ਕਿਉਂ ਕਰਨੇ ਆ, ਸਹੀ ਹੈ ਦਾਣੇ ਤਾਂ। ਤੇ ਇਹ ਭਰ ਕੇ ਰੱਖ ਦਿੰਨੇ ਆ ਵੀ ਜਿਹੜੀ ਇੱਧਰ ਵੇਖਣ ਨੂੰ ਲੋੜ ਹੀ ਨਾ ਪਵੇ ਦੁਬਾਰਾ। ਠੀਕ ਹੈ ਜੀ, ਤੇ ਇੱਕ ਮਿੰਟ ਮੈਂ ਕਰਦਾ ਕੰਮ ਧੰਦੇ ਜਿਹੇ ਨਿਬੇੜ ਲਾ ਤੇ ਫਿਰ ਮਿਲਦੇ ਹਾਂ। ਲਓ ਜੀ, ਦਾਣੇ ਦੂਣੇ ਦੁਬਾਰਾ ਪਾ ਲਏ ਮੈਂ ਟਰੇ 'ਚ ਤੇ ਰੱਖ ਦਈਏ ਚੋਬਰਾਂ ਨੂੰ। ਐ ਐ ਲਓ ਜੀ, ਕਿਆ ਬਾਤਾਂ ਨੇ ਜੀ, ਦਾਣੇ ਦੂਣੇ ਖਾਓ ਜੀ, ਫਿਰ ਅੰਡੇ ਉਂਡੇ ਲਾਓ ਜੀ, ਬੱਚੇ ਬੁੱਚੇ ਕਢਾਈਏ ਜੀ ਤੁਹਾਡੇ। ਲਓ ਜੀ।